ਬਹੁਤ ਹੀ ਸਤਿਕਾਰਯੋਗ ਅਤੇ ਪਿੰਡ ਦੇ ਮੋਹਤਬਰ ਮੇਰੇ ਛੋਟੇ ਵੀਰ ਤੇ ਬੱਚਿਓ, ਅੱਜ ਆਪਾਂ ਜਿੱਥੇ ਸਰਦਾਰ ਮੋਹਨ ਸਿੰਘ ਜੀ ਨੂੰ ਪੰਜਵੇਂ ਸਾਲ ਦੇ ਵਿੱਚ ਇੱਥੋਂ ਗਿਆਂ ਯਾਦ ਕਰ ਰਹੇ ਹਾਂ, ਉੱਥੇ ਤੁਸੀਂ ਵੱਖਰੇ ਵੱਖਰੇ ਬੁਲਾਰਿਆਂ ਤੋਂ ਕੁਝ ਜਾਣਕਾਰੀ ਲਈ। ਮੈਂ ਲਗਭਗ ਉਹਨਾਂ ਦਾ ਹਮ ਉਮਰ ਵੀ ਹਾਂ। ਮੈਨੂੰ ਉਹਨਾਂ ਨਾਲ ਭਾਵੇਂ ਰਹਿਣ ਦਾ ਨਹੀਂ ਬਹੁਤਾ ਮੌਕਾ ਮਿਲਿਆ, ਕਿਉਂਕਿ ਅਸੀਂ ਵੀ ਗਰੀਬੀ ਦੀ ਇੰਨੀ ਹਾਲਤ ਵਿੱਚ ਸੀ ਵੀ ਪਿੰਡ ਛੱਡਣੇ ਪਏ, ਨੌਕਰੀਆਂ ਕੀਤੀਆਂ। ਪਰ ਜੋ ਕੁਛ ਜਵਾਨੀ ਦੇ ਵਿੱਚ, ਜਿਵੇਂ ਮੇਰੀ ਸਮਝ ਅਨੁਸਾਰ ਉਹਨਾਂ ਨੇ ਲਗਭਗ ਬਹੁਤ ਹੀ ਗਰੀਬ ਘਰ ਦੇ ਵਿੱਚੋਂ, ਘਰ ਵੀ ਕਿੱਦਾਂ ਦੇ ਹੁੰਦੇ ਸੀ ਸਾਰੇ ਲੋਕਾਂ ਨੂੰ ਪਤਾ ਨਹੀਂ ਹੋਣਾ, ਕੱਚੇ ਘਰ ਹੋਣੇ, ਛੋਟੇ ਛੋਟੇ ਘਰ ਹੋਣੇ, ਬੱਚਿਆਂ ਦੀ ਪਰਵਰਿਸ਼ ਕਰਨੀ, ਤਾਂ ਉਹਦੇ ਵਿੱਚੋਂ ਉੱਠ ਕੇ ਜੇ ਉਹ ਚਾਹੁੰਦੇ ਤਾਂ, ਜਿੱਦਾਂ ਮੈਂ ਸਮਝਦਾ, ਜਿੱਦਾਂ ਮੈਂ ਵੀ ਦਬਦਬਾ ਮੈਟ੍ਰਿਕ ਕੀਤੀ ਤਾਂ ਨੌਕਰੀ ਕੀਤੀ ਵੀ ਰੋਟੀ ਖਾਵਾਂਗੇ, ਹੈ ਨਾ। ਉਹ ਬੰਦੇ ਨੇ ਮੇਰਾ ਖਿਆਲ 61, 62 ਜਾਂ ਨੀਅਰ ਅਬਾਊਟ 62, 63 'ਚ ਮੈਟ੍ਰਿਕ ਕੀਤੀ ਹੋਣੀ ਹੈ, ਸੈਸ਼ਨ 61, 62 ਜਾਂ 62, 63। ਉਹਨੇ ਨੌਕਰੀ ਵੱਲ ਨਹੀਂ ਕੋਈ ਧਿਆਨ ਦਿੱਤਾ। ਕੁਝ ਕੁ ਦੁਨੀਆ ਦੇ ਉੱਤੇ ਲੋਕ ਹੁੰਦੇ ਨੇ, ਬੜੇ ਬੜੀ ਮਹਾਨ ਸ਼ਖਸੀਅਤਾਂ ਦੁਨੀਆ ਵਿੱਚ ਹੋ ਚੁੱਕੀਆਂ, ਉਹਨਾਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ। ਇਹ ਤਾਂ ਇਸ ਪਰਿਵਾਰ ਦੀ ਸ਼ਲਾਘਾ ਕਰਨੀ ਬਣਦੀ ਹੈ, ਜਿਹੜੇ ਆਪਣੇ ਵੱਡਿਆਂ ਦਾ, ਆਪਣੇ ਬਜ਼ੁਰਗਾਂ ਦਾ ਸਮਾਜ ਵਿੱਚ ਕੀਤਾ ਹੋਇਆ ਕੰਮ, ਹਾਲਾਂਕਿ ਉਹਦੇ ਵਿੱਚ ਇਹਨਾਂ ਦਾ ਨਹੀਂ ਕੋਈ ਫਾਇਦਾ ਹੈਗਾ, ਉਹਨਾਂ ਨੂੰ ਫੈਲਾਉਣ ਦੇ ਲਈ ਜੋ ਉਹਨਾਂ ਨੇ ਕੰਮ ਕੀਤੇ। ਮੈਂ ਵੀ ਕਈ ਕੰਮ ਇੱਦਾਂ ਦੇਖੇ ਉਹਨਾਂ ਦੇ, ਅੱਜ ਵੀ ਕੋਈ ਬਹੁਤੀ ਤਬਦੀਲੀ ਨਹੀਂ ਆਈ ਹੋਈ। ਜਿਵੇਂ ਮੈਂ ਦੇਖ ਰਿਹਾ, ਪੜ੍ਹ ਤਾਂ ਗਏ ਲੋਕ, ਕੋਈ ਸ਼ੱਕ ਨਹੀਂ, ਵਿੱਦਿਆ ਲਈ ਲੋਕਾਂ ਨੇ। ਉਸੇ ਤਰ੍ਹਾਂ ਦਾ ਹੀ ਸਮਾਜ ਜਿੱਦਾਂ ਅੱਜ ਤੋਂ 70, 80, 90 ਸਾਲ, 100 ਸਾਲ ਪਹਿਲਾਂ ਦਾ ਸੀ, ਉਸੇ ਤਰ੍ਹਾਂ ਦਾ ਹੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਆ ਔਰ ਬਣਿਆ ਹੋਇਆ ਵੀ ਆ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਕੁਰੀਤੀਆਂ, ਸਮਾਜ ਦੇ ਵਿੱਚ ਬੁਰਾਈਆਂ, ਜਿਹੜੇ ਪੜ੍ਹੇ ਲਿਖੇ ਲੋਕ ਨੇ, ਜਿਹੜੇ ਸਿਆਣੇ ਲੋਕ ਹੁੰਦੇ ਆ ਨਾ, ਸਾਡੇ ਇੱਕ ਵਾਈਸ ਪ੍ਰਿੰਸੀਪਲ ਹੁੰਦੇ ਸੀ, ਉਹਨਾਂ ਨੇ ਕਹਿਣਾ, ਜੇ ਤੁਸੀਂ ਜੀਵਨ ਸੁਧਾਰਨਾ ਨਾ, ਪਹਿਲਾਂ ਤੁਹਾਡੇ ਮਾਪੇ ਸੁਚੇਤ ਹੋਣੇ ਚਾਹੀਦੇ ਆ। ਅੱਜ ਤੁਸੀਂ ਮਾਪਿਆਂ ਨੂੰ ਕੰਪੇਅਰ ਕਰੋ, ਉਹਨਾਂ ਨੂੰ ਪਤਾ ਨਹੀਂ ਲੱਗਦਾ ਉਹਨਾਂ ਦੇ ਬੱਚੇ ਕਿੱਥੇ ਆ। ਨੰਬਰ 2 ਤੇ ਵਿਦਵਾਨ ਲੋਕ, ਪੜ੍ਹੇ ਲਿਖੇ ਅਧਿਆਪਕ ਵਰਗ, ਜਿਨ੍ਹਾਂ ਤੇ ਬੱਚਿਆਂ ਦਾ ਫਿਊਚਰ ਬਣਾਉਣ ਦੀ ਨੰਬਰ 2 ਤੇ ਜ਼ਿੰਮੇਵਾਰੀ ਆਉਂਦੀ, ਉਹ ਵੀ ਅੱਜ ਕੱਲ੍ਹ ਸਿਰਫ ਕਮਰਸ਼ੀਅਲਾਈਜੇਸ਼ਨ ਦੇ ਤੌਰ ਦੇ ਉੱਤੇ ਕੰਮ ਕਰਦੇ ਨੇ। ਮੈਨੂੰ ਬੀਇੰਗ ਟੀਚਰ ਹੋਣ ਦੇ ਬਾਵਜੂਦ ਇਹ ਕਹਿਣ 'ਚ ਥੋੜ੍ਹਾ ਵੀ ਗੁਰੇਜ਼ ਨਹੀਂ ਕਿ ਜਦੋਂ ਅਸੀਂ ਪੜ੍ਹਦੇ ਸੀ, ਕੋਈ ਟਿਊਸ਼ਨ ਨਾ ਸੀ ਹੁੰਦੀ, ਜਦੋਂ ਅਸੀਂ ਪੜ੍ਹਦੇ ਸੀ, ਕੋਈ ਨਕਲ ਨਾ ਸੀ ਹੁੰਦੀ। ਜਦੋਂ ਅਸੀਂ ਪੜ੍ਹਦੇ ਸੀ ਤਾਂ ਕਦੀ ਸਮੇਂ ਤੋਂ 2 ਮਿੰਟ ਲੇਟ ਨਾ ਸੀ ਹੁੰਦੇ। ਮੈਂ ਬੜਾ ਕੁਝ ਜੀਵਨ 'ਚ ਦੇਖ ਲਿਆ। ਪੜ੍ਹੇ ਲਿਖੇ ਲੋਕਾਂ ਨੇ ਵੀ ਕੀ ਕੀਤਾ, ਸਮਾਜਿਕ ਬੁਰਾਈ ਤੁਹਾਡੇ ਅੱਖਾਂ ਦੇ ਸਾਹਮਣੇ ਹੁੰਦੀ ਆ, ਉਹ ਦੇਖ ਕੇ ਮੈਂ ਬਹੁਤ ਲੋਕ ਦੇਖਦਾ ਅੰਦਰ ਵੜ ਜਾਂਦੇ ਆ। ਬਾਹਰ ਨਿਕਲਣ ਦੀ ਬਜਾਏ ਪੜ੍ਹਿਆ ਲਿਖਿਆ ਬੰਦਾ ਸੂਝ-ਬੂਝ ਦੇ ਨਾਲ ਕਿਸੇ ਉੱਚ ਅਧਿਕਾਰੀ ਨਾਲ, ਕਿਸੇ ਗੈਂਗਸਟਰ ਨਾਲ, ਬੇਈਮਾਨ ਨਾਲ, ਧੋਖਾ ਕਰਨ ਵਾਲੇ ਨਾਲ ਬਹੁਤ ਵਧੀਆ ਢੰਗ ਨਾਲ ਗੱਲਬਾਤ ਕਰ ਸਕਦਾ, ਕਿਉਂਕਿ ਹਥਿਆਰਾਂ ਨਾਲੋਂ ਤੁਹਾਡੇ ਕੋਲ ਵਿੱਦਿਆ ਜ਼ਿਆਦਾ ਕੰਮ ਦਿੰਦੀ ਹੈ। ਸੋ ਆਪਾਂ ਕਿੱਥੇ ਖੁੰਝੇ ਹੋਏ ਹਾਂ? ਨੰਬਰ 3 ਦੇ ਉੱਤੇ ਹੈ ਸੁਸਾਇਟੀ ਵਿੱਚ। ਪਹਿਲਾਂ ਤਾਂ ਮਾਪੇ ਨੇ, ਮਾਪੇ ਵੀ ਫੇਲ, ਕੋਈ ਗੁਰੇਜ਼ ਨਹੀਂ ਕਹਿਣ 'ਚ, ਤਦੇ ਤਾਂ ਆਹ ਵਾਤਾਵਰਨ ਨਹੀਂ ਸ਼ੁੱਧ ਹੋ ਰਿਹਾ। ਕੋਈ ਮੈਨੂੰ ਕਹੀ ਜਾਂਦਾ ਤੂੰ ਮਾੜਾ, ਕੋਈ ਕਿਸੇ ਨੂੰ ਕਹੀ ਜਾਂਦਾ, ਕੋਈ ਕਿਸੇ। ਨੰਬਰ 2 ਤੇ ਅਧਿਆਪਕ ਪੂਰੀ ਜ਼ਿੰਮੇਵਾਰੀ ਨਹੀਂ ਨਿਭਾਉਂਦੇ, ਮੈਂ ਹੀ ਕਿੰਨਾ ਅਧਿਆਪਕ ਹੁੰਦਾ। ਨੰਬਰ 3, ਅਸੀਂ ਮਾੜੀ ਸੁਸਾਇਟੀ ਜਲਦੀ ਜਾ ਵੜਦੇ ਹਾਂ, ਕੈਟਾਗਰੀ ਨਹੀਂ ਦੇਖਦੇ ਬੰਦਾ ਕੌਣ ਆ, ਉਹਨੂੰ ਪਛਾਣਦੇ ਨਹੀਂ। ਜਿਹੜੇ ਬੱਚੇ ਹੁੰਦੇ 18, 20, 22 ਸਾਲ ਦੇ, ਉਹਨਾਂ ਨੂੰ ਜਿੱਧਰ ਮਰਜ਼ੀ ਲਾਓ ਉਹ ਲੱਗ ਜਾਂਦੇ ਨੇ। ਇਹੀ ਮਾਹੌਲ ਬਣਿਆ ਹੋਇਆ। ਮਾਪਿਆਂ ਨੇ ਧਿਆਨ ਨਹੀਂ ਦਿੱਤਾ, ਬੱਚੇ 15, 18 ਸਾਲ ਦੇ ਕੁਛ ਪੋਲੀਟੀਸ਼ੀਅਨਾਂ ਨੇ ਚੁੱਕ ਲਏ, ਕੁਛ ਮਾਪਿਆਂ ਦੀ ਗਲਤੀ ਕਰਕੇ ਇਹ ਬੁਰਾਈਆਂ ਨਹੀਂ ਹਟ ਰਹੀਆਂ। ਤੁਸੀਂ ਨਸ਼ਿਆਂ ਦਾ ਹੜ੍ਹ ਦੇਖਦੇ ਹੋ, ਕੋਈ ਕਹਿੰਦਾ ਮੈਂ ਇੰਨੇ ਦਿਨਾਂ 'ਚ ਖਤਮ ਕਰ ਦਊਂ, ਕਹਿੰਦਾ ਮੈਨੂੰ ਵੋਟਾਂ ਪਾਓ ਮੈਂ ਤਾਂ 15 ਦਿਨਾਂ 'ਚ ਕਰ ਦਊਂ, ਕੋਈ ਕਹਿੰਦਾ ਅਸੀਂ ਤਾਂ ਇੱਕ ਹਫ਼ਤੇ 'ਚ ਕਰਾਂਗੇ। ਇਹ ਕੋਈ ਸੌਖਾ ਕੰਮ ਨਹੀਂ ਹੈਗਾ। ਐਵੇਂ ਕਿਸੇ ਨਾਲ ਝੂਠੇ ਜਿਹੇ ਵਾਅਦੇ ਲਾ ਕੇ ਤੁਸੀਂ, ਇਹ ਸੌਖਾ ਕੰਮ ਨਹੀਂ ਨਸ਼ਿਆਂ ਵਾਲਾ ਬਈ। ਸਮਾਜ ਦੀ ਸਾਰਿਆਂ ਦੀ ਜ਼ਿੰਮੇਵਾਰੀ ਆ, ਕੀਮਤੀ ਸਭ ਤੋਂ ਬੱਚੇ ਹੁੰਦੇ ਆ। ਆਪਾਂ ਆਪਣੇ ਬੱਚੇ ਲੋਕਾਂ ਹੱਥ ਫੜਾਤੇ, ਜਿਸ ਕਾਰਨ ਉਹ ਬੱਚੇ ਜਦ 18, 20 ਸਾਲ ਦੇ ਹੋ ਜਾਂਦੇ ਆ, ਉਹ ਮਾਪਿਆਂ ਨੂੰ ਛੱਡ ਕੇ ਤੁਸੀਂ ਦੇਖਦੇ ਹੋ ਆਪਣੀ ਮਾਂ ਨੂੰ ਮਾਰ ਦਿੰਦਾ ਇੱਕ ਵਾਲੀ ਲਾਹੁਣ ਦੀ ਖਾਤਰ, ਆਪਣੇ ਪਿਓ ਨੂੰ ਮਾਰ ਦਿੰਦਾ, ਆਪਣੀ ਮਾਸੀ ਨੂੰ ਏਅਰਪੋਰਟ 'ਤੇ ਲੈਣ ਗਿਆ ਮਾਰ ਦਿੰਦਾ ਰਾਹ 'ਚ। ਦੇਖੋ ਕਿੱਦਾਂ ਦੇ ਸਾਡੇ ਸੰਬੰਧ ਟੁੱਟੇ। ਸੋ ਜਿਹੜੇ ਮੋਹਨ ਸਿੰਘ ਜੀ ਸੀ, ਉਸ ਸਮੇਂ ਤਾਂ ਪੜ੍ਹੇ ਲਿਖੇ ਵੀ ਲੋਕ ਬਹੁਤ ਘੱਟ ਸੀ। 1960 ਤੋਂ ਪਹਿਲਾਂ ਤਾਂ ਕੋਈ BA ਵੀ ਵਿਰਲਾ ਵਿਰਲਾ ਹੁੰਦਾ ਸੀ, ਕੋਈ BEd teacher 1960 ਤੋਂ ਪਹਿਲਾਂ ਕੋਈ ਵਿਰਲਾ ਵਿਰਲਾ ਹੋਣਾ। ਉਹਨਾਂ ਨੇ ਆਪਣੇ ਸਮੇਂ ਤੇ, ਜਦੋਂ ਮੈਂ ਵੀ ਕੀਤੀ ਮੈਟ੍ਰਿਕ, ਤਾਂ ਸਾਡੀ ਜਿਹੜੀ 10ਵੀਂ ਕਲਾਸ ਸੀ, ਮੈਂ ਇਹ ਗੱਲ ਕਹਿ ਸਕਦਾ ਜਿਹੜੇ ਫਸਟ ਡਿਵੀਜ਼ਨ ਲੈਂਦੇ ਸੀ 10ਵੀਂ ਚੋਂ, ਉਹਨਾਂ ਨੂੰ ਇਕੁਇਵਲੈਂਟ ਟੂ BA paper ਦੇਣ ਦਾ ਹੱਕ ਸੀ, ਕਿਉਂਕਿ BA ਪੜ੍ਹੇ ਨਾ ਸੀ ਮਿਲਦੇ, ਬਹੁਤ ਘੱਟ ਸੀ। ਤਾਂ ਉਹਨਾਂ ਨੇ, ਗੌਰਮੈਂਟ ਨੇ ਇਸ ਤਰ੍ਹਾਂ ਦਾ ਵੀ, ਜਿਹਦੇ ਵਿੱਚ ਮੈਂ ਵੀ ਦਿੰਦਾ ਰਿਹਾ ਟੈਸਟ। ਅੱਛਾ ਚਲੋ, ਮੋਹਨ ਸਿੰਘ ਜੀ ਜਿੱਥੇ ਪੜ੍ਹਨ ਨੂੰ ਵੀ ਹੁਸ਼ਿਆਰ ਸੀ, ਉੱਥੇ ਉਹਨਾਂ ਨੇ ਤਾਂ ਦੇਖਿਆ ਵੀ ਮੇਰਾ ਜਿਹੜਾ ਭਾਈਚਾਰਾ ਨਾ, ਹੁਣ ਅਸੀਂ ਕੀ ਕਰਦੇ ਹਾਂ ਵੀ ਮਨਮੋਹਨ ਸਿੰਘ ਤਾਂ ਉਸ ਜਾਤ ਦਾ ਆ, ਮਾਸਟਰ ਜੀ ਉਸ ਜਾਤ ਦੇ ਆ, ਕਾਮਰੇਡ ਸਾਹਿਬ ਹੋਰ ਜਾਤ ਦੇ ਆ, ਉਹ ਅਸੀਂ ਤਾਂ ਇੱਦਾਂ ਦੇ ਚੱਕਰ 'ਚੋਂ ਨਹੀਂ ਨਿਕਲੇ। ਸਭ ਤੋਂ ਵੱਡੀ ਬਿਮਾਰੀ ਪਈ ਵੀ ਅਸੀਂ ਜਾਤ ਪਾਤ ਦੇ ਚੱਕਰ 'ਚੋਂ ਨਹੀਂ ਨਿਕਲੇ। ਭਾਵੇਂ ਜੋ ਮਰਜ਼ੀ ਤੁਸੀਂ ਕਹੀ ਜਾਓ, ਸਮਾਜਿਕ ਕੁਰੀਤੀਆਂ ਦੇ ਉੱਤੇ ਬੋਲਣ ਦੇ ਲਈ ਵਿਦਵਾਨ ਬੜਾ ਕੁਛ ਬੋਲਦੇ ਨੇ, ਬੜਾ ਕੁਛ ਲਿਖਦੇ ਨੇ, ਬੜਾ ਕੁਛ ਆ ਰਿਹਾ, ਪਰ ਸਾਡੇ ਬੱਚੇ ਤਾਂ ਉੱਧਰ ਦੇਖਦੇ ਨਹੀਂ। ਹੁਣ ਆਪਾਂ ਦੇਖੋ ਜਿੰਨੇ ਬੈਠੇ ਆ, ਮੇਰੀ ਸਮਝ ਅਨੁਸਾਰ ਸਾਡੇ ਕੋਲ ਜਿੰਨੇ ਆਪਾਂ ਬੈਠੇ ਆ, ਇਹਦੀ ਬਜਾਏ ਯੂਥ 25-30 ਬੱਚੇ ਮੁੰਡੇ ਕੁੜੀਆਂ ਬੈਠੇ ਹੋਣ ਤਾਂ ਇਹ ਜ਼ਿਆਦਾ ਅਸਰਦਾਰ ਚੀਜ਼ ਹੈ। ਪਰ ਕਿਉਂਕਿ ਬੱਚੇ ਸਾਡੇ ਤੁਸੀਂ ਲੱਭ ਕੇ ਲੈ ਆਓ, ਫੜ ਕੇ ਲੈ ਆਓ, ਉਹਨਾਂ ਨੇ ਬੈਠਣਾ ਹੀ ਨਹੀਂ। ਉਹਦੇ ਕਾਰਨ ਇਹ ਹੀ ਆ, ਮਾਪਿਆਂ ਨੇ ਉਹਨਾਂ ਨੂੰ ਠੀਕ ਸੇਧ ਨਹੀਂ ਦਿੱਤੀ, ਟੀਚਰਾਂ ਨੇ ਕਿਤਾਬਾਂ ਤੱਕ ਹੀ ਉਹਨਾਂ ਨੂੰ ਸੀਮਿਤ ਰੱਖਿਆ, ਔਰ ਉਹ ਮਗਰੋਂ ਬੱਚੇ ਮਾੜੀ ਸੁਸਾਇਟੀ 'ਚ ਪੈ ਜਾਂਦੇ ਆ। ਅਤੇ ਜੋ ਹਾਲ ਆ ਆਪਣੇ ਪੰਜਾਬ ਦਾ, ਆਪਾਂ ਇੱਦਾਂ ਨਹੀਂ ਕਹਿ ਸਕਦੇ ਬਈ ਬਹੁਤ ਵਧੀਆ, ਇਹ ਤਾਂ ਵਿਦੇਸ਼ਾਂ ਕਰਕੇ ਵਧੀਆ। ਮੈਂ ਤਾਂ ਕਹਿੰਦਾ ਕਈ ਵਾਰੀ ਮੇਰੇ ਮਨ 'ਚ ਇੱਦਾਂ ਹੁੰਦਾ, ਆਪਾਂ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ, ਇੱਕ ਬਾਹਰਲੇ ਦੇਸ਼ਾਂ ਦੇ ਨਾਂ 'ਤੇ ਵੀ ਮੱਥਾ ਟੇਕ ਦਿਆ ਕਰੋ। ਨਹੀਂ ਤਾਂ ਇੱਥੇ ਇੱਦਾਂ ਦੇ ਜਿੱਦਾਂ ਦੇ ਆਪਾਂ ਸਿਸਟਮ ਵਿੱਚ ਰਹਿ ਰਹੇ ਹਾਂ, ਤੁਹਾਡਾ ਇੱਥੇ ਬੱਚਾ ਕੋਈ ਸੁਰੱਖਿਅਤ ਨਹੀਂ ਸੀ ਰਹਿਣਾ। ਬਾਹਰਲੇ ਦੇਸ਼ਾਂ ਦਾ ਵੀ ਧੰਨਵਾਦ ਕਰੋ, UAE countries, Europe ਦੇ ਕੰਟਰੀਜ਼। ਹਾਂ, ਹੁਣ ਤੁਸੀਂ ਕਹੋਗੇ ਮਾਸਟਰ ਤੁਸੀਂ ਤਾਂ ਪੈਨਸ਼ਨਾਂ ਲੈਂਦੇ ਹੋ, ਲੋਇਲ ਹੋਣਾ ਚਾਹੀਦਾ। ਕੀ ਅਸੀਂ ਲੋਇਲ ਨਹੀਂ ਹੈਗੇ? ਅਸੀਂ ਤਾਂ ਚਾਹੁੰਦੇ ਹਾਂ ਵੀ ਜਿਹਦੇ ਕੋਲ ਵੀ ਪ੍ਰਬੰਧ ਆ ਉਹ ਕਮ ਸੇ ਕਮ ਆਹ ਤਾਂ ਦੇਖੇ ਵੀ ਜਗ੍ਹਾ ਜਗ੍ਹਾ, ਮੈਂ ਖੁਦ ਦੇਖਦਾ, ਤੁਸੀਂ ਦੇਖਦੇ ਹੋਣੇ ਆ, ਪਿੰਡਾਂ ਦੇ ਵਿੱਚ ਕੋਈ ਬੋਲਣ ਦੀ ਜ਼ਰੂਰਤ ਨਹੀਂ ਕਰਦਾ। ਛੋਟੇ ਛੋਟੇ ਛੋਕਰੇ, ਜੇ ਮੈਂ ਕਿਸੇ ਨੂੰ ਕਹਿ ਦਵਾਂ ਕਾਕਾ ਇੱਦਾਂ ਨਹੀਂ ਬੋਲੀਦਾ, ਕੋਈ ਇੱਦਾਂ ਨਾ ਖੜ੍ਹੇ ਹੋਵੋ, ਉਹਨਾਂ ਮੈਨੂੰ ਕੁੱਟਣਾ ਪੈਣਾ 10-12 ਜਣਿਆਂ ਨੂੰ। ਔਰ ਆਮ ਲੋਕਾਂ ਨੇ ਕਹਿਣਾ ਮਾਸਟਰ ਤਾਂ ਯਾਰ ਖਰਾਬ ਹੀ ਬੰਦਾ ਸੀ, ਖਰਾ ਕੀਤਾ ਕੁੱਟ ਦਿੱਤਾ। ਇੱਦਾਂ ਦਾ ਆਪਾਂ ਮਾਹੌਲ ਬਣਾ ਲਿਆ। ਮੈਂ ਬੇਨਤੀ ਕਰੂੰਗਾ ਜਿਹੜੇ ਵੀ ਸਾਨੂੰ ਵਿਦੇਸ਼ਾਂ ਸੁਣ ਰਹੇ ਨੇ, ਜਿਹੜਾ ਸਾਨੂੰ ਇੱਥੇ ਪਿੰਡ ਵਿੱਚ ਜਾਂ ਆਲੇ ਦੁਆਲੇ ਸੁਣ ਰਿਹਾ, ਪਲੀਜ਼ ਖਾਸ ਕਰਕੇ ਮਾਪੇ ਆਪਣੀ ਜ਼ਿੰਮੇਵਾਰੀ ਨਿਭਾਓ। ਕਿਸੇ ਨੂੰ ਪੁਲਿਸ 'ਤੇ ਨਾ ਛੱਡ ਦਿਓ, ਕਿਸੇ ਨੂੰ ਮੇਰੇ ਵਰਗੇ ਬੰਦੇ 'ਤੇ ਨਾ ਛੱਡ ਦਿਓ, ਅਸੀਂ ਸੁਧਾਰ ਦਾਂਗੇ ਤੁਹਾਨੂੰ। ਆਪਣੀ ਜ਼ਿੰਮੇਵਾਰੀ ਪੂਰੀ ਨਿਭਾਓ। ਮੋਹਨ ਸਿੰਘ ਨੂੰ ਅਸਲੀ ਸ਼ਰਧਾਂਜਲੀ ਇਹ ਆ ਬਈ ਅੱਜ ਵੀ ਬਹੁਤ ਗਰੀਬੀ ਆ, ਗਰੀਬਾਂ ਨਾਲ ਖੜ੍ਹੇ ਰਹੋ। ਅਸਲੀ ਸ਼ਰਧਾਂਜਲੀ ਇਹ ਆ, ਬਹੁਤ ਗਰੀਬੀ ਆ, ਆਪਾਂ ਸਭ ਜਾਣਦੇ ਹਾਂ। ਆਪਾਂ ਜਦੋਂ ਵੋਟਾਂ 'ਚ ਘੁੰਮਦੇ, ਮੈਂ ਤਾਂ ਕਈ ਵਾਰੀ ਇੱਦਾਂ ਹੈਰਾਨ ਹੋ ਜਾਂਦਾ ਨਾ, ਮੈਂ ਕਈਆਂ ਨਾਲ ਆ ਕੇ ਗੱਲ ਕੀਤੀ, ਤੁਸੀਂ ਵੀ ਜਾਂਦੇ ਵੋਟਾਂ, ਤੁਸੀਂ ਕਦੀ ਇੱਦਾਂ ਦੇਖਿਆ ਵੀ ਆਹ ਧਰਮੀਆਂ ਦੇ ਮੈਂ ਤਿੰਨ ਨਾ ਮੁਹੱਲਿਆਂ ਦੇ ਵਿੱਚ ਇੱਦਾਂ ਦੀਆਂ ਦੋ ਤਿੰਨ ਵੀਹਾਂ ਦੇ ਨਾਂ ਲੈ ਸਕਦਾ, ਜਿੱਥੇ ਤੁਸੀਂ ਸਵੇਰ ਨੂੰ 6 ਵਜੇ ਤੋਂ ਲੈ ਕੇ 9 ਵਜੇ ਤੱਕ ਇੱਕ ਵਾਰੀ ਇੱਦਾਂ ਚੱਕਰ ਮਾਰ ਕੇ ਦਿਖਾਇਓ, ਆਪਣੇ ਤਾਂ ਘਰ ਜਿੱਦਾਂ ਆਹ ਖੁੱਲ੍ਹੇ ਆ ਹੁਣ, ਹੈ ਨਾ, ਇੰਨੀ ਸੰਘਣੀ ਆਬਾਦੀ, ਛੋਟੇ ਛੋਟੇ ਘਰ, ਔਰ ਇੱਕ ਸਟਰੀਟ ਦੇ ਵਿੱਚ 35 ਤੋਂ 40 ਘਰਾਂ ਦੀ ਗਿਣਤੀ। ਤੁਸੀਂ ਕਿਤੇ ਲੰਘ ਕੇ ਦੇਖਿਓ, ਹੈ ਨਾ। ਮੈਂ ਕਈਆਂ ਨੂੰ ਕਿਹਾ, ਆਓ ਯਾਰ ਤੁਸੀਂ, ਆਪਾਂ ਤਾਂ ਆਰਾਮ ਨਾਲ ਬੈਠੇ, ਆਇਓ ਤਾਂ ਸਹੀ, ਤੁਹਾਨੂੰ ਪਤਾ ਲੱਗੇ ਗਰੀਬੀ ਕੀ ਹੁੰਦੀ, ਲੋਕ ਕਿੱਦਾਂ ਰਹਿ ਰਹੇ ਆ। ਧਨ ਦੇ ਲੋਕ ਨੇ, ਕੋਈ ਦਾਣਿਆਂ ਦੇ ਉੱਤੇ ਰਹਿ ਰਿਹਾ, ਕੋਈ ਕੋਈ ਚੀਜ਼ ਲੈ ਕੇ ਰਹਿ ਰਿਹਾ। ਲੋਕਾਂ ਨੂੰ ਆ ਗਿਆ ਢੰਗ, ਸਰਕਾਰਾਂ ਜਿਹਨਾਂ ਨੇ ਬਣਾਉਣੀਆਂ, ਉਹਨਾਂ ਨੂੰ ਢੰਗ ਤਰੀਕੇ ਆ ਗਏ, ਹੈ ਨਾ। ਸੋ ਫਿਰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਕਿਉਂਕਿ ਮੇਰਾ ਪਰਿਵਾਰ ਇਹਨਾਂ ਦੇ ਪਰਿਵਾਰ ਨਾਲ, ਮੇਰੇ ਪੜਦਾਦਾ ਜੀ ਕਾਫੀ ਉਹਨਾਂ ਦੇ ਨਾਲ ਸੰਬੰਧ ਰਹੇ ਨੇ। ਮੈਂ ਆਪਣੇ ਦਿਲੋਂ, ਆਪਣੇ ਮਨੋਂ ਔਰ ਆਪਣੇ ਪਰਿਵਾਰ ਵੱਲੋਂ ਇਸ ਪਰਿਵਾਰ ਦਾ ਖਾਸ ਕਰਕੇ, ਜਿਹਨੇ ਆਪਣੇ ਬਾਪ ਦਾ, ਆਪਣੇ ਬਜ਼ੁਰਗਾਂ ਦਾ ਨਾਂ ਬਣਾ ਕੇ ਰੱਖਿਆ ਬੱਚਿਆਂ ਨੇ, ਮੈਂ ਧੰਨਵਾਦ ਕਰਦਾ ਸਾਰਿਆਂ ਨੂੰ। ਸਤਿ ਸ੍ਰੀ ਅਕਾਲ।
ਸਰਦਾਰ ਮੋਹਨ ਸਿੰਘ ਯਾਦਗਾਰੀ ਹਾਲ ਦੇ ਵਿੱਚ ਸੁਸ਼ੋਭਿਤ ਸਮੂਹ ਮੇਰੇ ਸਾਥੀ, ਮੇਰੇ ਵੀਰ, ਮੇਰੇ ਬੱਚੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਸ ਮਹਾਨ ਸ਼ਖਸੀਅਤ ਦੇ ਯਾਦ ਦੇ ਵਿੱਚ ਇਕੱਠੇ ਹੋਏ ਹਾਂ, ਜਿਨ੍ਹਾਂ ਦਾ ਪੂਰਾ ਜੀਵਨ ਜਿਹੜਾ ਉਹ ਸੰਘਰਸ਼ਮਈ ਰਿਹਾ। ਚਾਹੇ ਉਹ ਸੰਘਰਸ਼ ਉੱਚ ਦਰਜੇ ਦੀ ਸਾਡੀ ਸਮਾਜਿਕ ਗਰੀਬੀ ਦੇ ਨਾਲ ਲੜਦਿਆਂ ਦਾ ਹੋਵੇ, ਚਾਹੇ ਸਮਾਜਿਕ ਸਰੋਕਾਰਾਂ ਨਾਲ, ਹਿੱਤਾਂ ਨਾਲ, ਕਿਸੇ ਗਰੀਬ ਗੁਰਬੇ ਨਾਲ ਉਹਨਾਂ ਦੇ ਹੱਕਾਂ ਦੇ ਲਈ ਰਾਖੀ ਕਰਦਿਆਂ ਲੜਦਾ ਹੋਵੇ। ਇਹ ਜੋ ਅੱਜ ਅਸੀਂ ਪੰਜਵੀਂ ਬਰਸੀ ਦੇ ਰੂਪ ਦੇ ਵਿੱਚ ਉਹਨਾਂ ਨੂੰ ਯਾਦ ਕਰ ਰਹੇ ਹਾਂ, ਇਹ ਯਾਦ ਕਰਨਾ ਸਾਡਾ ਇਸ ਲਈ ਵੀ ਬਣਦਾ ਆ ਕਿ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਜਿਹੜੀ ਘਾਲਣਾ ਘਾਲੀ ਆ, ਖਾਸ ਕਰਕੇ ਗਰੀਬ ਤਬਕੇ ਲਈ, ਗਰੀਬ ਕਿਸਾਨੀ ਲਈ, ਜਿਹੜੀ ਛੋਟੀ ਕਿਸਾਨੀ ਸੀ, ਉਹ ਵੀ ਲੋਕ ਆਪਣੀਆਂ ਸਮੱਸਿਆਵਾਂ ਲਈ ਸਰਦਾਰ ਮੋਹਨ ਸਿੰਘ ਨੂੰ ਯਾਦ ਕਰਿਆ ਕਰਦੇ ਸਨ। ਪਰ ਸਾਨੂੰ ਇਹ ਦੇਖਣਾ ਪਊਗਾ ਕਿ ਜੇ ਉਹਨਾਂ ਨੇ ਆਪਣੇ 60-70 ਸਾਲ ਦੇ ਜੀਵਨ ਦੇ ਵਿੱਚ ਲੋਕ ਅਰਪਿਤ ਹੋ ਕੇ ਲੋਕਾਂ ਦੀ ਸੇਵਾ ਕੀਤੀ ਆ, ਤੇ ਉਹਦੇ ਮੁਕਾਬਲੇ ਜੇ ਅਸੀਂ ਆਪਣੇ ਜੀਵਨ ਤੇ ਝਾਤ ਮਾਰਦੇ ਤਾਂ ਅਸੀਂ ਖੜ੍ਹੇ ਕਿੱਥੇ ਆ? ਸਾਡੇ ਲਈ ਵੀ ਇਹ ਬਹੁਤ ਵੱਡਾ ਤੇ ਸੁਭਾਗਾ ਦਿਨ ਆ ਕਿ ਘੱਟੋ ਘੱਟ ਅਸੀਂ ਅੱਜ ਉਹਨਾਂ ਦੀਆਂ ਜਿਹੜੀਆਂ ਸਮਾਜ ਪ੍ਰਤੀ ਸੇਵਾਵਾਂ ਸੀ, ਉਹਨੂੰ ਯਾਦ ਕਰਨ ਲਈ ਇਕੱਠੇ ਹੋ ਕੇ ਗੱਲਬਾਤ ਕਰ ਰਹੇ ਹਾਂ। ਗੱਲਬਾਤ ਦੇ ਵਿੱਚ ਜਦੋਂ ਅਸੀਂ ਦੇਖਾਂਗੇ ਤਾਂ ਗੱਲਬਾਤ ਕੱਲੀਆਂ ਗੱਲਾਂ ਕਰਕੇ ਹੀ ਸਰ ਜਾਣਾ ਜਾਂ ਗੱਲਾਂ ਕਰਕੇ ਹੀ ਇੱਕ ਦਿਨ ਸਾਲ ਦੇ ਵਿੱਚ ਇਕੱਠੇ ਹੋ ਕੇ ਉਹਦੇ ਆਪਾਂ ਚੰਗੇ ਕੰਮਾਂ ਨੂੰ ਯਾਦ ਕਰਕੇ ਚੁੱਪ ਕਰਕੇ ਸਾਰਾ ਸਾਲ ਸੁੱਤੇ ਰਹਿ ਜਾਣਾ, ਇਹ ਵੀ ਉਸੇ ਤਰ੍ਹਾਂ ਕਿ ਜਿਸ ਤਰ੍ਹਾਂ ਸਾਡੇ ਦੋ ਵੱਡੇ ਰਹਿਬਰ ਸਮਾਜ ਦੇ ਆ ਕਿ ਅਸੀਂ ਦੋ ਦਿਨ ਉਹਨਾਂ ਦੇ ਮਨਾਉਂਦੇ ਆ ਤੇ ਸਾਰਾ ਸਾਲ ਜਿਹੜਾ ਆ ਉਹ ਫਿਰ ਸੁੱਤੇ ਰਹਿ ਜਾਂਦੇ ਆ।
ਅਸੀਂ ਅਕਸਰ ਸਰਦਾਰ ਸੁਰਿੰਦਰਪਾਲ ਜੀ ਤੇ ਰਜਿੰਦਰ ਸਿੰਘ ਗੱਲਾਂ ਕਰਦੇ ਹੁੰਦੇ ਆ ਕਿ ਜਦੋਂ ਸਾਡੇ ਰਹਿਬਰ ਦਾ ਜਨਮ ਦਿਨ ਆਉਂਦਾ, ਅਸੀਂ ਨਾਅਰੇ ਬਹੁਤ ਠੋਕ ਠੋਕ ਕੇ ਲਾਉਂਦੇ ਆ, ਭੀਮ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਤਾਂ ਅਸੀਂ ਪਿੱਛੇ ਖੜ੍ਹੇ ਗੱਲਾਂ ਇੱਕੋ ਹੀ ਕਰਦੇ ਹੁੰਦੇ ਆ ਵੀ ਅੱਜ ਸ਼ਾਮ ਤੱਕ ਹੀ ਇਹ ਨਾਅਰਿਆਂ ਦਾ ਅਸਰ ਰਹਿਣਾ ਆ, ਦੂਸਰੇ ਦਿਨ ਕਿਸੇ ਨੇ ਉਹਨਾਂ ਦੀ ਸਿੱਖਿਆ ਤੇ ਜਾਂ ਉਹਨਾਂ ਦੇ ਪੂਰਨਿਆਂ ਤੇ ਚੱਲਣ ਵਾਲੀ ਗੱਲ ਤੇ ਕਿਸੇ ਨੇ ਧਾਰਨੀ ਨਹੀਂ ਹੋਣਾ। ਇੱਦਾਂ ਦੀਆਂ ਸਾਰੀਆਂ ਚੀਜ਼ਾਂ ਜਦੋਂ ਅਸੀਂ ਦੇਖਦੇ ਹਾਂ ਤਾਂ ਸਾਡੇ ਸਮਾਜ ਦੇ ਵਿੱਚ ਸਾਨੂੰ ਅਸਲ ਵਿੱਚ ਸਾਡੇ 'ਚ ਘਾਟਾਂ ਇੱਥੋਂ ਹੀ ਆਈਆਂ ਕਿ ਸਾਡੇ ਕਹਿਣੀਆਂ ਤੇ ਕਰਨੀਆਂ ਦੇ ਵਿੱਚ ਬਹੁਤ ਵੱਡਾ ਫਰਕ ਆਇਆ। ਅਸੀਂ ਦਿਖਾਵਾ ਕਿਸੇ ਹੋਰ ਗੱਲਾਂ ਦਾ ਕਰਦੇ ਹਾਂ ਅਤੇ ਅਸਲ ਵਿੱਚ ਸਾਡੀ ਜਿਹੜੀ ਜ਼ਿੰਦਗੀ ਦੇ ਟੀਚੇ ਨੇ ਉਹ ਕਿਸੇ ਹੋਰ ਪਾਸੇ ਨੂੰ ਜਾ ਰਹੇ ਨੇ। ਸਮਾਜ ਦੇ ਵਿੱਚ ਕੁਰੀਤੀਆਂ ਹਮੇਸ਼ਾ ਰਹੀਆਂ ਆ, ਮੁੱਢ ਕਦੀਮ ਤੋਂ ਰਹੀਆਂ ਆ, ਪਰ ਉਹਨਾਂ ਦਾ ਮੌਕੇ ਮੌਕੇ 'ਤੇ ਰੂਪ ਰੰਗ ਬਦਲਦਾ ਰਿਹਾ ਆ। ਜੇਕਰ ਸਰਦਾਰ ਮੋਹਨ ਸਿੰਘ ਦੇ ਜੀਵਨ ਬਾਰੇ ਆਪਾਂ ਗੱਲ ਕਰਦੇ ਹਾਂ ਤੇ ਜਿਵੇਂ ਸਰਦਾਰ ਰਜਿੰਦਰ ਸਿੰਘ ਦੱਸਿਆ ਕਰਦੇ ਨੇ ਤੇ ਸਾਨੂੰ ਵੀ ਕੁਛ ਕੁਛ ਯਾਦ ਨੇ ਇਹ ਗੱਲਾਂ ਕਿ ਉਸ ਵੇਲੇ ਵੀ ਜਿਹੜੀ ਪਿੰਡ ਦੀ ਇੱਕ ਧਨਾਢ ਸੋਚ ਸੀਗੀ, ਉਹ ਇਸ ਗੱਲ 'ਤੇ ਤਹੱਈਆ ਬਣਾ ਕੇ ਰੱਖਦੀ ਸੀ, ਉਹ ਭਾਵੇਂ ਕਿਸੇ ਪਾਰਟੀ ਨਾਲ ਸੰਬੰਧਿਤ ਰੱਖਦੀ ਸੀ। ਉਸ ਵੇਲੇ ਜਿਹੜੀਆਂ ਵੀ ਪ੍ਰਚਲਿਤ ਪਾਰਟੀਆਂ ਨਗਰ ਦੇ ਵਿੱਚ ਕੰਮ ਕਰਦੀਆਂ ਸਨ, ਕਿ ਸਰਦਾਰ ਮੋਹਨ ਸਿੰਘ ਵਰਗੀ ਜਿਹੜੀ ਸੋਚ ਆ ਉਹ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਅੱਗੇ ਨਹੀਂ ਆਉਣੀ ਚਾਹੀਦੀ। ਭਾਵੇਂ ਕਿ ਰਿਜ਼ਰਵੇਸ਼ਨ ਦੇ ਆਧਾਰ 'ਤੇ ਕਿਸੇ ਦੇ ਵਾਰੀ ਆ ਵੀ ਗਈ ਆ ਕਮਿਊਨਿਟੀ ਦੀ, ਤਾਂ ਉੱਥੇ ਵੀ ਕੁਛ ਇੱਦਾਂ ਦਾ ਬੰਦਾ ਲਿਆਣ ਕੇ ਖੜ੍ਹਾ ਕੀਤਾ ਜਾਂਦਾ ਸੀਗਾ ਕਿ ਜਿਹੜਾ ਸਰਦਾਰ ਮੋਹਨ ਸਿੰਘ ਦਾ ਥਾਂ ਤਾਂ ਪੂਰ ਲਵੇ, ਪਰ ਸਰਦਾਰ ਮੋਹਨ ਸਿੰਘ ਵਰਗੀ ਸੋਚ ਲੈ ਕੇ ਉਹ ਸਾਡੇ ਸਮਾਜ ਦੇ ਵਿੱਚ ਅੱਗੇ ਨਾ ਆ ਸਕੇ। ਇਹ ਮੁੱਢ ਤੋਂ ਚੱਲਦਾ ਰਿਹਾ ਆ ਅਤੇ ਅਸੀਂ ਵੀ ਇਹ ਗੱਲ ਨੂੰ ਮੰਨਦੇ ਹਾਂ ਕਿ ਜੇਕਰ ਅੱਜ ਲਗਭਗ ਪਿਛਲੇ 30 ਸਾਲ ਦੀ ਰਾਜਨੀਤੀ ਤੋਂ ਬਾਅਦ ਨਗਰ ਪੰਚਾਇਤ ਬਿਲਗਾ ਦੇ ਉੱਤੇ ਕਿਸੇ ਚੰਗੀ ਕਮੇਟੀ ਨੂੰ ਕੰਮ ਕਰਨ ਦਾ ਮਿਲਿਆ ਤਾਂ ਇਹ ਸਰਦਾਰ ਮੋਹਨ ਸਿੰਘ ਬਿਲਗਾ ਦੀ ਸੋਚ ਦਾ ਨਤੀਜਾ ਨਿਕਲਿਆ, ਕਿਉਂਕਿ ਕੁਝ ਸਮਾਂ ਪਹਿਲਾਂ ਵੀ ਇਹ ਚੀਜ਼ਾਂ ਸੁਣੀਆਂ ਗਈਆਂ ਸੀ ਕਿ ਪਿੰਡ ਦੇ ਵਿੱਚ ਸਾਂਝਾ ਫਰੰਟ ਬਣਿਆ, ਬੈਠ ਕੇ ਗੱਲਬਾਤ ਹੋਈ, ਸਰਬਸੰਮਤੀ ਦੀ ਵੀ ਗੱਲ ਚੱਲੀ, ਪਰ ਪਿੰਡ ਦੇ ਉਹ ਲੋਕ ਜਿਹੜੇ ਇਸ ਗੱਲ ਦੀ ਧਾਰਨਾ ਰੱਖਦੇ ਸੀਗੇ ਕਿ ਅਸੀਂ ਚੰਗੀ ਸੋਚ ਵਾਲਾ ਬੰਦਾ ਅੱਗੇ ਨਹੀਂ ਆਉਣ ਦੇਣਾ, ਤੇ ਉਹਨਾਂ ਨੇ ਇਸ ਗੱਲ ਦੀਆਂ ਸ਼ਰਤਾਂ ਰੱਖ ਦਿੱਤੀਆਂ ਕਿ ਸਮਝੌਤਾ ਤਾਂ ਹੀ ਹੋ ਸਕਦਾ ਆ ਜੇਕਰ ਮੋਹਨ ਸਿੰਘ ਵਿੱਚੋਂ ਪੰਚੀ ਜਾਂ ਸਰਪੰਚੀ ਦਾ ਦਾਅਵੇਦਾਰ ਨਾ ਹੋ ਸਕੇ। ਇਹੀ ਰਿਪੀਟ ਹੁੰਦੀ ਗੱਲ ਤੁਸੀਂ ਇਸ ਵਾਰ 2024 ਦੀ ਇਲੈਕਸ਼ਨ 'ਚ ਵੀ ਦੇਖੀ ਆ। ਉਹ ਸੋਚਾਂ ਇੱਕ ਥਾਂ ਇਕੱਠੀਆਂ ਹੋਈਆਂ ਜਿਹੜੀਆਂ ਕਿ ਕਦੀ ਆਪਾਂ ਪਿਛਲੇ ਲੰਬੇ ਸਮੇਂ ਤੋਂ ਦੇਖੀਆਂ ਹੀ ਨਹੀਂ ਸੀ। 40 ਸਾਲ ਦਾ ਸਮਾਂ ਬੀਤ ਗਿਆ 1984 ਦਾ ਵਾਕਿਆ ਵਰਤੇ ਨੂੰ। ਬਹੁਤ ਵੱਡਾ ਖਾਸ ਕਰਕੇ ਸਿੱਖ ਭਾਈਚਾਰੇ 'ਤੇ ਇਹ ਇਸ ਤਰ੍ਹਾਂ ਦਾ ਇੱਕ ਤਕਲੀਫ ਦੁੱਖ ਸੀਗੀ ਜਿਹਨੂੰ ਦੇਖ ਕੇ ਹਜੇ ਤੱਕ ਵੀ ਰੂਹਾਂ ਕੰਬ ਜਾਂਦੀਆਂ। ਪਰ ਨਗਰ ਬਿਲਗਾ ਦੇ ਵਿੱਚ ਇੱਦਾਂ ਦੀਆਂ ਸੋਚਾਂ ਵੀ ਇਕੱਠੀਆਂ ਹੋਈਆਂ ਜਿਹੜੀਆਂ 1984 ਤੋਂ ਬਾਅਦ ਇਕੱਠੀਆਂ ਨਹੀਂ ਸੀ ਹੋਈਆਂ, ਪਰ ਉਹਨਾਂ ਨੇ ਇਕੱਠੇ ਹੋ ਕੇ ਪਿੰਡ ਦੇ ਵਿੱਚ ਇੱਦਾਂ ਦਾ ਇੱਕ ਫਰੰਟ ਬਣਾਇਆ, ਇੱਦਾਂ ਦਾ ਇੱਕ ਮੂਵਮੈਂਟ ਖੜ੍ਹੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਧੰਨ ਆ ਇਸ ਨਗਰ ਦੇ ਲੋਕ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪੈਰੋਕਾਰ ਨੇ, ਇਹਨਾਂ ਨੇ ਉਹ ਸੋਚ ਨੂੰ ਨਕਾਰਿਆ। ਸੋਚ ਨੂੰ ਨਕਾਰ ਕੇ ਉਹਨਾਂ ਨੇ ਸਰਦਾਰ ਮੋਹਨ ਸਿੰਘ ਵਰਗੀ ਸੋਚ, ਜਿੱਦਾਂ ਦੀ ਉਹ ਸੋਚ ਦੇ ਧਾਰਨੀ ਸਨ, ਉਹਨਾਂ ਨੂੰ ਪਿੰਡ ਦੇ ਵਿੱਚ, ਨਗਰ ਦੇ ਵਿੱਚ ਕੰਮ ਕਰਨ ਦਾ ਮੌਕਾ ਦਿੱਤਾ। ਸਾਰਿਆਂ ਨੇ ਬਹੁਤ ਰਲ ਕੇ ਕੀਤੀ ਗੱਲ, ਮਿਹਨਤ ਕੀਤੀ, ਪਰ ਹਜੇ ਵੀ ਉਹ ਸੋਚ ਭਾਰੂ ਆ। ਪਿੰਡ ਦੇ ਉਸਾਰੂ ਕੰਮ ਜੋ ਪਿਛਲੇ ਲਗਭਗ 7 ਮਹੀਨੇ ਸਾਨੂੰ ਨਗਰ ਕੌਂਸਲ ਦੇ ਉੱਪਰ ਕੰਮ ਕਰਦਿਆਂ ਨੂੰ ਹੋ ਗਏ, ਤਾਂ ਮੈਂ ਕੁਝ ਚੀਜ਼ਾਂ ਹੁਣ ਨਗਰ ਕੌਂਸਲ ਦੇ ਸੰਬੰਧ ਦੇ ਵਿੱਚ ਆਪ ਦੇ ਸਾਹਮਣੇ ਰੱਖਣਾ ਚਾਹਾਂਗਾ ਕਿ ਪਿਛਲੇ 7 ਮਹੀਨੇ ਤੋਂ ਜਦੋਂ ਤੋਂ ਇਸ ਕੌਂਸਲ ਦੇ ਵਿੱਚ ਗਠਨ ਹੋਇਆ ਆ, ਲਗਭਗ ਕੋਈ 1 ਜਾਂ 2 ਦਿਨ ਕੋ ਛੱਡ ਕੇ, ਜਿਸ ਦਿਨ ਕੋਈ ਕਿਤੇ ਕੋਈ ਜ਼ਰੂਰੀ ਰੁਝੇਵਾਂ ਬਾਹਰਲਾ ਨਾ ਹੋਵੇ, ਤੇ ਲਗਭਗ 7 ਮਹੀਨੇ ਤੋਂ ਲਗਾਤਾਰ 7 ਦਿਨ 16 16, 12 12, 14 14 ਘੰਟੇ ਇਹ ਦਫ਼ਤਰ ਖੁੱਲ੍ਹਦਾ ਆ। ਔਰ ਸਵੇਰ ਤੋਂ ਲੈ ਕੇ ਮਾਸਟਰ ਜੀ, ਸਾਡੇ ਜੋਗਿੰਦਰ ਸਿੰਘ ਜੀ ਇਸ ਗੱਲ ਦੇ ਗਵਾਹ ਨੇ, ਮੇਰੇ ਸਾਥੀ ਨੇ, ਵੀ ਕੋਈ 1 ਘੰਟਾ ਜੋ ਕੋਈ ਅੱਧਾ ਘੰਟਾ ਵੀ ਦਫ਼ਤਰ ਵਿਹਲਾ ਨਹੀਂ ਹੁੰਦਾ ਜਦੋਂ ਲੋਕ ਸਮੱਸਿਆ ਲੈ ਕੇ ਨਹੀਂ ਆਉਂਦੇ। ਔਰ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਅੱਜ ਤੱਕ 7 ਮਹੀਨਿਆਂ 'ਚ ਜਿੰਨੇ ਵੀ ਸਾਡੇ ਕੋਲ ਮਸਲੇ ਆਏ ਨੇ, ਔਰ 100% ਜਿਹੜੀ ਸਟਰਾਈਕ ਰੇਟ ਹੈ ਸਾਡੀ, ਅਸੀਂ ਰਾਜੀਨਾਮੇ ਕਰਾ ਕੇ ਲੋਕਾਂ ਦੇ ਘਰਾਂ ਨੂੰ ਭੇਜਿਆ। ਅਸੀਂ ਉਹਨਾਂ ਨੂੰ ਕਾਨੂੰਨੀ ਝਗੜਿਆਂ ਤੋਂ, ਕਾਨੂੰਨੀ ਅਦਾਲਤੀ ਝਗੜਿਆਂ ਤੋਂ ਬਚਾ ਕੇ, ਰਾਜੀਨਾਮੇ ਕਰਾ ਕੇ ਅਸੀਂ ਉਹਨਾਂ ਨੂੰ ਵਾਪਸ ਭੇਜਿਆ। ਹਰ ਬੰਦੇ ਨੂੰ ਇਸ ਵੇਲੇ ਆਸ ਹੈ ਕਿ ਨਗਰ ਪੰਚਾਇਤ ਦਫ਼ਤਰ ਜਾਵਾਂਗੇ, ਉੱਥੇ ਸਾਡਾ ਮਸਲਾ ਹੱਲ ਹੋਊਗਾ, ਕਿਉਂਕਿ ਉਹਦਾ ਕਾਰਨ ਇਹ ਆ ਵੀ ਇਹ ਜਿਹੜੀ ਅਸੀਂ ਪਦਵੀ 'ਤੇ ਜਾਂ ਇਸ ਕੁਰਸੀ 'ਤੇ ਬੈਠੇ ਆ, ਇਹਦੇ ਲਈ ਸਾਨੂੰ ਬਹੁਤ ਲੰਬਾ ਸੰਘਰਸ਼ ਕਰਨਾ ਪਿਆ। ਔਰ ਅਸੀਂ ਚਾਹੁੰਦੇ ਹਾਂ ਕਿ ਇਹ 5 ਸਾਲ ਸਾਡਾ ਇੱਕ ਇੱਕ ਮਿੰਟ ਵੀ ਜੇ ਨਗਰ ਦੇ ਕੰਮ ਆਉਂਦਾ ਆ ਤਾਂ ਅਸੀਂ ਭਾਗਾਂ ਵਾਲੇ ਹੋਵਾਂਗੇ। ਉਸ ਤੋਂ ਬਾਅਦ ਜੇ ਉੱਥੇ ਕੀਤੇ ਕੁਛ ਇਤਿਹਾਸਕ ਫੈਸਲਿਆਂ ਦੀ ਗੱਲ ਕਰੀਏ ਤਾਂ ਉਹਨਾਂ ਵਿੱਚ ਸਾਡੇ ਬਹੁਤ ਹੀ ਆਜ਼ਾਦੀ ਘੁਲਾਟੀਆ ਬਾਬਾ ਕਰਮ ਸਿੰਘ ਤਿੱਲਾ ਜੀ ਹੋਏ ਨੇ, ਜਿਹੜੇ ਕਿ ਸਾਨੂੰ ਦੱਸਦੇ ਨੇ ਬਈ ਉਹ ਉਸ ਵੇਲੇ ਜਦੋਂ ਸੰਗਰਾਮ ਦੀ ਲਹਿਰ ਚੱਲਦੀ ਸੀ ਤਾਂ ਪਿੰਡ ਦੇ ਵਿੱਚ ਲਾਲਟਨ ਲੈ ਕੇ ਲੋਕਾਂ ਨੂੰ ਜਗਾਉਣ ਲਈ, ਲੋਕਾਂ ਨੂੰ ਜਾਗਰਤ ਕਰਨ ਲਈ ਘੁੰਮਿਆ ਕਰਦੇ ਸਨ। ਉਹਨਾਂ ਦੇ ਨਾਂ 'ਤੇ ਮਾਸਟਰ ਜੋਗਿੰਦਰ ਸਿੰਘ ਜੀ, ਮਾਸਟਰ ਹਰਦੇਵ ਸਿੰਘ ਜੀ, ਇਹਨਾਂ ਨੇ ਸਾਨੂੰ ਪ੍ਰੇਰਨਾ ਦਿੱਤੀ, ਇਹਨਾਂ ਨੇ ਸਾਨੂੰ ਸਾਰੇ ਉਹਨਾਂ ਦੇ ਤੱਥ ਕੱਢ ਕੇ ਦਿੱਤੇ ਤੇ ਨਗਰ ਪੰਚਾਇਤ ਬਿਲਗਾ ਵੱਲੋਂ ਬਾਬਾ ਕਰਮ ਸਿੰਘ ਤਿੱਲਾ ਦੇ ਨਾਂ 'ਤੇ ਜਿਹੜੀ ਸਾਡੀ ਯਾਦਗਾਰੀ ਲਾਇਬ੍ਰੇਰੀ ਬਣ ਰਹੀ ਆ ਬੱਸ ਸਟੈਂਡ ਦੇ ਵਿੱਚ, ਉਹ ਯਾਦਗਾਰੀ ਸਾਡੀ ਲਾਇਬ੍ਰੇਰੀ ਉਹ ਬਣ ਕੇ ਤਿਆਰ ਹੋ ਗਈ ਆ। ਅਗਲੇ ਮਹੀਨੇ ਦੇ ਵਿੱਚ ਉਹਦਾ ਉਦਘਾਟਨ ਹੋ ਜਾਊਗਾ। ਤਾਂ ਉੱਥੇ ਉੱਚ ਪੱਧਰ ਦੇ ਇਕਵਿਪਮੈਂਟ ਲੱਗੇ ਨੇ, ਜਿੱਥੇ ਕੰਪਿਊਟਰ ਲੱਗਣਗੇ, ਜਿੱਥੇ ਵਾਈਫਾਈ ਲੱਗੂਗਾ, ਬੱਚਿਆਂ ਦੀ ਸਹੂਲਤ ਮੁਤਾਬਕ ਉੱਥੇ ਏਸੀ ਦੀ ਸੁਵਿਧਾ ਹੋਊਗੀ। ਤੇ ਅਸੀਂ ਉਹਦੇ ਵਿੱਚ ਵੀ ਕੋਸ਼ਿਸ਼ ਕਰਾਂਗੇ, ਜਿਵੇਂ ਸਰਦਾਰ ਮੋਹਨ ਸਿੰਘ ਦਾ ਪਰਿਵਾਰ ਸਿੱਖਿਆ ਦੇ ਖੇਤਰ ਪਿਛਲੇ ਲੰਬੇ ਸਮੇਂ ਤੋਂ ਪਿੰਡ ਵਿੱਚ ਬਹੁਤ ਵੱਡੇ ਵੱਡੇ ਤਹੱਈਏ ਕਰਾ ਰਿਹਾ ਨੇ, ਜਿਵੇਂ ਕਿ ਸਾਇੰਸ ਗਰੁੱਪ ਜੇ ਚੱਲ ਰਿਹਾ ਆ, ਭਾਵੇਂ ਕਿ ਉਹਦੇ ਵਿੱਚ ਸਾਡੇ ਸਾਰੇ ਸਾਥੀ ਸਹਿਯੋਗ ਦਿੰਦੇ ਨੇ, ਪਰ ਇਹ ਜਿਹੜੀ ਸੋਚ ਸੀਗੀ ਜਾਂ ਇਸ ਕੰਮ ਨੂੰ ਅੱਗੇ ਲੈ ਕੇ ਜਾਣ ਦਾ ਜਿਹੜਾ ਪ੍ਰੋਗਰਾਮ ਸੀਗਾ ਉਹ ਸਰਦਾਰ ਰਜਿੰਦਰ ਸਿੰਘ ਦਾ ਸੀਗਾ। ਅਸੀਂ ਉਹ ਸਾਇੰਸ ਗਰੁੱਪ ਮਨਜ਼ੂਰ ਕਰਾਇਆ ਔਰ ਅੱਜ ਤੱਕ ਪਿਛਲੇ 4 ਸਾਲ ਤੋਂ ਲੜਕੀਆਂ ਦੀਆਂ ਆਪਣੀਆਂ ਜੇਬਾਂ ਵਿੱਚੋਂ, NRI ਭਰਾਵਾਂ ਤੋਂ, ਦਾਨ ਵਜੋਂ ਪੈਸੇ ਮੰਗ ਕੇ ਅਸੀਂ ਉਹ ਚਲਾ ਰਹੇ ਹਾਂ। ਤੇ ਅਸੀਂ ਬਾਬਾ ਕਰਮ ਸਿੰਘ ਤਿੱਲਾ ਹਾਲ ਦੇ ਵਿੱਚ ਵੀ ਇੱਕ ਇੱਦਾਂ ਦਾ ਉਪਰਾਲਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹਦੇ ਵਿੱਚ ਅਸੀਂ ਜਿਹੜੇ ਸਾਡੇ ਕੰਪੀਟੀਸ਼ਨ ਐਗਜ਼ਾਮ ਹੁੰਦੇ ਨੇ, ਸਾਡੇ ਬੱਚੇ ਪਲੱਸ 2 ਤੱਕ, ਗ੍ਰੈਜੂਏਸ਼ਨ ਤੱਕ ਤਾਂ ਤਕਰੀਬਨ ਪਹੁੰਚ ਜਾਂਦੇ ਨੇ, ਪਰ ਉਸ ਤੋਂ ਬਾਅਦ ਸਾਡੇ ਬੱਚਿਆਂ ਦੇ ਕੋਲ ਕੋਈ ਰਾਹ ਦਸੇਰਾ ਨਹੀਂ ਹੁੰਦਾ। ਉਹਨਾਂ ਨੂੰ ਸਮਝ ਨਹੀਂ ਆਉਂਦੀ ਹੈਗੀ ਕਿ ਜਿਹੜੇ ਉੱਚੀਆਂ ਨੌਕਰੀਆਂ ਦੇ ਕੰਪੀਟੀਸ਼ਨ ਐਗਜ਼ਾਮ ਆ, ਉਹ ਐਗਜ਼ਾਮ ਕਿਵੇਂ ਹੱਲ ਕੀਤੇ ਜਾਣ, ਉਹ ਐਗਜ਼ਾਮਾਂ ਦੀ ਤਿਆਰੀ ਕੀਤੀ ਕਿਵੇਂ ਜਾਵੇ। ਅਸੀਂ ਉਹਦੇ ਸੰਬੰਧ ਦੇ ਵਿੱਚ ਸਾਡੇ ਇੱਥੇ ਨਗਰ ਦੀ ਇੱਕ ਬੱਚੀ ਆ, ਧੀਮਾਨ ਅਕੈਡਮੀ ਵਾਲੇ, ਅਸੀਂ ਉਹਨਾਂ ਨੂੰ ਸੱਦ ਕੇ ਵੀ ਇੱਕ ਦਿਨ ਉਹਨਾਂ ਤੋਂ ਨੁਕਤੇ ਲਏ ਛੋਟੇ ਛੋਟੇ ਕਿ ਜੇਕਰ ਅਸੀਂ ਉਸ ਲਾਇਬ੍ਰੇਰੀ ਦੇ ਵਿੱਚ ਜਿਹੜੇ ਸਾਡੇ PCS ਦੇ, IPS ਦੇ, UPS ਦੀ ਜਾਂ ਬੈਂਕਾਂ ਦੇ ਐਗਜ਼ਾਮ ਆਉਂਦੇ ਆ, ਉਹਨਾਂ ਦੀ ਤਿਆਰੀ ਕਰਨ ਲਈ ਜੇਕਰ ਬੱਚਿਆਂ ਨੂੰ ਅਸੀਂ ਉੱਥੇ ਇੱਕ ਪਲੇਟਫਾਰਮ ਦੇ ਸਕੀਏ ਤੇ ਉਹਦੇ ਲਈ ਸਾਨੂੰ ਕੀ ਕੀ ਕਰਨਾ ਚਾਹੀਦਾ, ਉਹ ਸਾਨੂੰ ਸਾਰਾ ਸਟਰਕਚਰ ਸਮਝਾ ਕੇ ਗਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਸਾਰੇ ਸਾਥੀਆਂ ਨਾਲ ਇੱਕ ਵਾਰੀ ਬੈਠ ਕੇ ਅਸੀਂ ਉਹੀ ਕਰਾਂਗੇ ਕਿ ਸਾਡੇ ਬੱਚੇ ਕੋਈ ਐਡਾ ਵੱਡਾ 11-12 ਹਜ਼ਾਰ ਆਬਾਦੀ ਦਾ ਨਗਰ ਹੋਵੇ, 25-30 ਪਿੰਡ ਲੱਗਦੇ ਹੋਣ ਤੇ ਸਾਡੇ ਪਿੰਡਾਂ ਵਿੱਚੋਂ ਪਿਛਲੇ 25-30 ਸਾਲਾਂ ਦੇ ਵਿੱਚ ਕੋਈ ਵੱਡੀ ਪਦਵੀ ਤੇ ਨਾ ਸਾਡਾ ਕੋਈ PCS ਬਣ ਸਕਿਆ, ਸਾਡਾ ਕੋਈ IPS ਨਹੀਂ ਬਣ ਸਕਿਆ, ਸਾਡਾ ਕੋਈ ਜਿਹੜਾ IAS ਨਹੀਂ ਬਣ ਸਕਿਆ, ਤੇ ਇਹ ਸਾਡੀਆਂ ਕਮੀਆਂ ਹੈਗੀਆਂ ਨੇ। ਉਸ ਤੋਂ ਬਾਅਦ ਜਿਹੜਾ ਨਗਰ ਪੰਚਾਇਤ ਬਿਲਗਾ ਨੇ ਇੱਕ ਯਾਦਗਾਰੀ ਮਤਾ ਪਾਸ ਕੀਤਾ ਕਿ ਜਿਹੜਾ ਸਾਡਾ ਚੀਮਾ ਰੋਡ ਤੋਂ ਲੈ ਕੇ ਨੂਰਮਹਿਲ ਤੋਂ ਲੈ ਕੇ ਬਿਲਗੇ ਤੱਕ ਦਾ ਮਾਰਗ ਆ, ਇਹਦਾ ਸਾਡਾ ਸ਼੍ਰੀ ਗੁਰੂ ਅਰਜਨ ਦੇਵ ਜੀ ਮਾਰਗ ਦੇ ਨਾਂ ਰੱਖਿਆ ਗਿਆ। ਤੇ ਦੂਸਰਾ ਸਾਡਾ ਜਿਹੜਾ ਬਿਲਗਾ ਤੋਂ ਮੌਤ ਸਾਹਿਬ ਤੱਕ ਦਾ ਮਾਰਗ ਆ, ਉਹ ਮਾਤਾ ਗੰਗਾ ਜੀ ਦੇ ਨਾਂ ਤੇ ਉਹ ਮਾਰਗ ਦਾ ਨਾਂ ਰੱਖਿਆ ਗਿਆ। ਸਾਡੀਆਂ ਮਨਜ਼ੂਰੀਆਂ ਹੋ ਗਈਆਂ ਨੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਿ ਪਿੰਡ ਦੇ ਵਿੱਚ ਮੰਗਤਿਆਂ ਦੀਆਂ ਜਾਂ ਹੋਰ ਜਿਹੜੀਆਂ ਰਹੁ ਰੀਤਾਂ ਆ, ਮਹੰਤਾਂ ਦੀਆਂ, ਖੁਸਰਿਆਂ ਦੀਆਂ ਜਿਹੜੀਆਂ ਬਹੁਤ ਵੱਡੀਆਂ ਮਨਮਾਨੀਆਂ ਚੱਲਦੀਆਂ ਸੀਗੀਆਂ, ਉਹਦੇ ਤੇ ਵੀ ਸਾਡੀ ਨਗਰ ਪੰਚਾਇਤ ਨੇ ਇੱਕ ਮਤਾ ਪਾ ਕੇ ਉਹ 3100 ਰੁਪਏ ਦੀ ਰਕਮ ਕੀਤੀ। ਕੋਈ ਨਹੀਂ ਦੇ ਸਕਦਾ ਭਾਵੇਂ 1100 ਦੇਵੇ, ਕੋਈ 1200 ਦੇਵੇ, ਪਰ 3100 ਤੋਂ ਵੱਧ ਕਿਸੇ ਤੋਂ ਧੱਕੇ ਨਾਲ ਪੈਸੇ ਨਹੀਂ ਲਏ ਜਾ ਸਕਦੇ, ਕਿਉਂਕਿ ਬਹੁਤ ਬਹੁਤ ਸਾਡੇ ਪਰਿਵਾਰਾਂ ਸ਼ਿਕਾਇਤਾਂ ਆਉਂਦੀਆਂ ਸੀ ਵੀ ਤੁਹਾਡੇ ਰਿਸ਼ਤੇਦਾਰ ਆਣ ਕੇ ਬੈਠੇ ਹੁੰਦੇ ਆ, ਉਹਨਾਂ ਦਾ ਜਲੂਸ ਕੱਢਿਆ ਜਾਂਦਾ, ਕਿਸੇ ਤੋਂ ਮੁੰਦੀਆਂ ਮੰਗੀਆਂ ਜਾਂਦੀਆਂ, ਕਿਸੇ ਤੋਂ 51-51 ਹਜ਼ਾਰ ਰੁਪਏ ਦੀਆਂ ਵਧਾਈਆਂ ਲਈਆਂ ਜਾਂਦੀਆਂ। ਇਹਦੇ ਸੰਬੰਧ ਵਿੱਚ ਵੀ ਸਾਡਾ ਮਤਾ ਪਾਇਆ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ, ਰਿੰਗ ਰੋਡ ਦਾ ਪ੍ਰੋਜੈਕਟ ਸਾਡਾ ਚੱਲ ਰਿਹਾ, ਡਿਸਕਸ ਸਾਡੀ ਕਾਮਰੇਡ ਜੀ ਨਾਲ, ਸੁਰਿੰਦਰ ਜੀ ਨਾਲ, ਰਜਿੰਦਰ ਸਿੰਘ ਜੀ ਨਾਲ ਹੁੰਦੀ ਰਹਿੰਦੀ ਆ। ਸਾਡੇ ਵੱਲੋਂ ਸਾਰਾ ਪ੍ਰੋਜੈਕਟ ਤਿਆਰ ਹੋ ਕੇ ਸਰਕਾਰ ਦੇ ਘਰ ਚਲੇ ਗਿਆ। ਉਹ ਹੁਣ ਅੱਗੇ ਸਾਡੇ MLA Inderjit Kaur ਮਾਨ ਦਾ ਡਿਊਟੀ ਬਣਦੀ ਆ ਵੀ ਉਹ ਉਹਨਾਂ ਨੂੰ ਹੁਣ ਅੱਗੇ ਸਰਕਾਰ ਤੱਕ ਉਹਦਾ ਫੰਡ ਵਗੈਰਾ ਜਾਂ ਉਹਦੀ ਪ੍ਰੋਸੈਸ ਨੂੰ ਉਹ ਕਿੱਦਾਂ ਅੱਗੇ ਤੋਰਦੇ ਨੇ। ਉਸ ਤੋਂ ਬਾਅਦ ਜੇ ਗੱਲ ਕਰ ਲਈਏ ਕਿ ਸਾਡੇ ਜਿਹੜਾ ਸੀਵਰੇਜ ਦਾ ਕੰਮ ਚੱਲ ਰਿਹਾ ਸੀਗਾ, ਇਹ ਸਾਡੇ 8 ਛੱਪੜ ਇੱਕ ਦੂਸਰੇ ਨਾਲ ਕਨੈਕਟ ਹੋਣੇ ਸੀ ਵੀ ਜਿਹੜੇ ਛੱਪੜ ਦਾ ਪਾਣੀ ਪੈ ਕੇ ਸਾਰਾ STP ਤੇ ਜਾਣਾ ਸੀਗਾ। ਉਹ ਸਾਡਾ ਕੁਛ ਮੂਹਰੇ ਨਗਰਾਂ ਇੱਕ ਦੋ ਨਾਲ ਡਿਸਪਿਊਟ ਚੱਲਦਾ ਸੀਗਾ, ਉਹ ਸਾਡਾ ਥੋੜ੍ਹੇ ਦਿਨਾਂ 'ਚ ਹੱਲ ਹੋ ਜਾਊਗਾ। ਇਹ ਸਾਡਾ STP ਦਾ ਕੰਮ ਵੀ ਥੋੜ੍ਹੇ ਸਮੇਂ ਦੇ ਵਿੱਚ ਜਿਹੜਾ ਅਧੂਰਾ ਸੀਗਾ ਉਹ ਵੀ ਪੂਰਾ ਹੋ ਜਾਊਗਾ। ਉਸ ਤੋਂ ਬਾਅਦ ਜੇ ਗੱਲ ਕਰੀਏ ਕਿ ਬਹੁਤ ਲੰਬੇ ਸਮੇਂ ਤੋਂ ਸਾਨੂੰ ਕੱਲ੍ਹ ਇੱਕ ਬੰਦਾ ਆਇਆ, ਉਹ ਕਹਿੰਦਾ ਜੀ 60 ਸਾਲ ਦੀ ਮੇਰੀ ਉਮਰ ਹੋ ਗਈ ਆ, ਵੀ ਉਹ 60 ਸਾਲ ਦੀ ਖੱਤੀ ਅਸੀਂ ਵਾਹੁੰਦੇ ਸੀਗੇ।
ਬਹੁਤ ਲੰਬੇ ਸਮੇਂ ਤੋਂ ਹੀ ਯਤਨਸ਼ੀਲ ਸੀਗੇ ਵੀ ਕਰੀਏ। ਪੰਚਾਇਤ ਦੀਆਂ ਜ਼ਮੀਨਾਂ ਦੀ ਨਿਸ਼ਾਨਦੇਹੀ ਹੋਈ ਆ। ਪੰਚਾਇਤ ਦੀਆਂ ਜ਼ਮੀਨਾਂ ਦੀ ਨਿਸ਼ਾਨਦੇਹੀ ਹੋਣ ਤੋਂ ਬਾਅਦ ਅਸੀਂ ਜ਼ਮੀਨਾਂ ਖਾਲੀ ਕਰਵਾਈਆਂ, ਅਸੀਂ ਖਾਲੀ ਛੱਡੀਆਂ। ਹੁਣ ਜਿਨ੍ਹਾਂ ਲੋਕਾਂ ਦੀ ਉਹ ਜ਼ਮੀਨਾਂ 50-50, 60 ਸਾਲ ਤੋਂ ਖਾਲੀ ਹੋਈਆਂ ਆ ਤੇ ਉਹਨਾਂ ਨੂੰ ਨੈਚੁਰਲ ਉਹ ਤਕਲੀਫ ਹੋਊਗੀ, ਪਰ ਉਹ ਜਿਹੜੀ ਤਕਲੀਫ ਆ ਉਹ ਜੇ ਤਾਂ ਇਹ ਮੰਨ ਲੈਣ ਵੀ ਠੀਕ ਆ, ਪੰਚਾਇਤ ਦਾ ਥਾਂ ਸੀ, ਪੰਚਾਇਤ ਨੇ ਲੈ ਲਿਆ, ਫਿਰ ਤਾਂ ਗੱਲ ਕੋਈ ਨਹੀਂ ਹੈਗੀ। ਪਰ ਜੇ ਉਸ ਨੂੰ ਕਿਸੇ ਹੋਰ ਪਾਸਿਓਂ ਕੋਈ ਜਾਤੀ ਰੰਗਤ ਦਿੱਤੀ ਜਾਵੇ ਕਿ ਗੁਰਨਾਮ ਤਾਂ ਕਿਸੇ ਖਿਲਾਫ ਖਾਸ ਵਰਗ ਦੇ ਖਿਲਾਫ ਆ, ਤਾਂ ਫਿਰ ਇਹ ਪਿੰਡ ਦੇ ਵਿੱਚ ਫਿਰਕਾ ਪ੍ਰਸਤੀ ਵਾਲੀ ਉਹੀ ਸੋਚ ਆ ਜਿਹੜੀ ਸੋਚ ਦੇ ਖਿਲਾਫ ਸਰਦਾਰ ਮੋਹਨ ਸਿੰਘ ਲੜਦੇ ਰਹੇ ਨੇ। ਇਹ ਸੋਚ ਤੋਂ ਜਿਹੜਾ ਪ੍ਰਚਾਰਿਆ ਜਾ ਰਿਹਾ, ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਜਾਣਕਾਰੀ ਹੋਣੀ ਚਾਹੀਦੀ ਆ ਕਿ ਨਗਰ ਦਾ ਜਿਹੜਾ ਕੋਈ ਸਾਂਝਾ ਥਾਂ ਆ, ਕਿਸੇ ਨੇ ਕੋਈ ਉੱਥੇ ਛੱਤਿਆ ਹੋਇਆ ਆ, ਕਿਸੇ ਨੇ ਕੋਈ ਕਬਜ਼ਾ ਕੀਤਾ ਹੋਇਆ, ਉਹਦੇ ਵਿੱਚ ਜੇ ਨਗਰ ਪੰਚਾਇਤ ਛੁਡਾਉਂਦੀ ਆ ਤੇ ਤੁਹਾਡਾ ਸਾਰੇ ਸਾਥੀਆਂ ਦਾ ਸਾਥ ਦੇਣਾ ਬਣਦਾ ਆ। ਉਸ ਤੋਂ ਬਾਅਦ ਜਿਹੜੀ ਗੱਲ ਆਪਾਂ ਮਾਸਟਰ ਜੀ ਨੇ ਨਸ਼ਿਆਂ ਦੀ ਕੀਤੀ ਆ, ਜਦੋਂ ਦੀ ਆ ਪਿਛਲੇ 2-3 ਮਹੀਨੇ ਤੋਂ ਇਹ 'ਚ ਮੂਵ ਚੱਲੀ ਆ, ਲਗਭਗ 2 ਦਰਜਨ ਦੇ ਕਰੀਬ ਜਿਹੜੇ ਇਸ ਵੇਲੇ ਜਿਹੜੇ ਇਸ ਕੰਮ ਨਾਲ ਜੁੜੇ ਹੋਏ ਬੰਦੇ ਸੀਗੇ ਉਹ ਇਸ ਵੇਲੇ ਜੇਲ੍ਹਾਂ 'ਚ ਬੈਠੇ ਆ। ਔਰ ਸਭ ਤੋਂ ਵੱਡੀ ਇੱਕ ਗੱਲ ਹੋਈ ਆ ਕਿ ਅਸੀਂ ਵਿੱਚੇ ਲੰਬੜਦਾਰ ਤੇ ਵਿੱਚੇ ਹੀ ਸਾਡੇ ਕੌਂਸਲਰ ਸੱਦ ਕੇ ਉਹਨਾਂ ਦੇ ਇੱਕ ਸਹਿਮਤੀ ਦਾ ਮਤਾ ਪਾਇਆ ਹੋਇਆ ਵੀ ਚੋਰੀ ਚਕਾਰੀ ਤੇ ਉਸ ਤੋਂ ਬਾਅਦ ਜਿਹੜਾ ਕੋਈ ਨਸ਼ੇ ਦੇ ਵਿੱਚ ਸ਼ਮਲਤ ਬੰਦਾ ਆ ਉਹਦੀ ਜ਼ਮਾਨਤ ਜਿਹੜੀ ਤਸਦੀਕ ਕਰਨੀ ਹੁੰਦੀ ਕੋਰਟ ਜਾ ਕੇ, ਸਾਡਾ ਬੰਦਾ ਨਹੀਂ ਕਰੂਗਾ, ਉਹ ਨਹੀਂ ਕਰੂਗਾ। ਜੇਕਰ ਕੋਈ ਇੱਕ ਅੱਧੇ ਬੰਦੇ ਨੇ ਸਾਡੇ ਨਾਲ ਹਰਕਤ ਕੀਤੀ ਆ, ਉਹਨੂੰ ਨਾਇਬ ਤਹਿਸੀਲਦਾਰ ਨੇ ਬਕਾਇਦਾ ਲਿਖਤੀ ਨੋਟਿਸ ਕੱਢ ਦਿੱਤਾ ਆ। ਇਹ ਜਿਹੜੀਆਂ ਚੀਜ਼ਾਂ ਸੀਗੀਆਂ ਤੁਹਾਡੇ ਧਿਆਨ ਵਿੱਚ ਲਿਆਉਣੀਆਂ ਜ਼ਰੂਰੀ ਸੀਗੀਆਂ। ਕੁਛ ਚੀਜ਼ਾਂ ਨੂੰ ਲੈ ਕੇ ਪਿੰਡ ਦੇ ਵਿੱਚ ਘਟਨਾਵਾਂ ਵਰਤੀਆਂ ਦੋ NRI ਦੇ ਨਾਲ। ਦੋ NRI ਦੇ, ਇੱਕ ਦੇ ਘਰ 'ਚ ਲੁੱਟ ਹੋਈ, ਇੱਕ ਦੇ ਰਸਤੇ 'ਚ ਜਾਂਦੇ ਤੇ ਲੁੱਟ ਹੋਈ। ਉਹਨਾਂ ਦੇ ਵਿੱਚੋਂ ਤਕਰੀਬਨ ਜਿਹੜਾ ਪੱਟੀ ਭੱਟੀ ਵਾਲਾ ਸੀ ਉਹ ਸਾਰੇ ਬੰਦੇ ਫੜੇ ਗਏ ਨੇ, ਜਿਹੜਾ ਪੱਤੀ ਦੁਨੀਆ ਮਨਸੂਰ ਵਾਲਾ ਸੀਗਾ ਉਹ ਬੰਦਾ ਵੀ ਇੱਕ ਫੜਿਆ ਗਿਆ ਆ, ਇੱਕ ਬੰਦਾ ਉਹਨਾਂ ਦੇ ਵਿੱਚੋਂ ਭੱਜਿਆ ਹੋਇਆ ਹੈ। ਇਹ ਜਿਹੜੀ ਗੱਲ ਹੈਗੀ ਆ ਜਿਹੜੀਆਂ ਪਿਛਲੇ ਦਿਨਾਂ 'ਚ ਘਟਨਾਵਾਂ, ਪਰ ਹਜੇ ਵੀ ਜੇ ਤੁਸੀਂ ਕਹੋ ਵੀ ਪੁਲਿਸ ਦੀ ਕਾਰਵਾਈ ਤੋਂ ਤੁਸੀਂ ਮੈਂ ਅਸੀਂ ਸੰਤੁਸ਼ਟ ਆ, ਅਸੀਂ ਹਜੇ ਵੀ ਸੰਤੁਸ਼ਟ ਨਹੀਂ ਹੈਗੇ। ਪੁਲਿਸ ਦੀਆਂ ਜਿਹੜੀਆਂ ਇਸ ਵੇਲੇ ਘਟਨਾਵਾਂ ਪਿਛਲੇ ਦਿਨੀ ਸਰਦਾਰ ਆਪਣੇ ਕਾਮਰੇਡ ਸਾਹਿਬ ਨੇ, ਇਹਨਾਂ ਨੇ ਵੀ ਸੰਤੋਖ ਸਿੰਘ ਜੀ ਨੇ ਖਿਲਾਫ ਧਰਨਾ ਲਾਇਆ। ਬਹੁਤ ਕਮੀਆਂ, ਤਾਣਾ ਬਾਣਾ ਇੰਨਾ ਉਲਝਿਆ ਆ, ਇਸ ਤਾਣੇ ਬਾਣੇ ਦੇ ਵਿੱਚ ਵੀ ਜੋ ਪੈਂਦੇ ਆ ਤੁਸੀਂ ਤਾਂ ਖੁਦ ਇਹਨਾਂ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਜਾਣਗੇ ਵੀ ਇਹ ਕਰਦੇ ਕੀ ਲੋਕ ਨੇ। ਪਰ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ। ਜੇਕਰ ਸਰਦਾਰ ਮੋਹਨ ਸਿੰਘ ਦੀ ਆਪਾਂ ਗੱਲ ਕਰੀਏ ਤਾਂ ਉਹ ਵੀ ਇਹ ਕੁਰੀਤੀਆਂ ਦੇ ਖਿਲਾਫ ਲੜਦੇ ਹੀ ਇਸ ਸੰਸਾਰ ਤੋਂ ਗਏ ਨੇ। ਸਾਨੂੰ ਉਹਨਾਂ ਦੇ ਜੀਵਨ ਤੇ ਮਾਣ ਆ, ਸਾਨੂੰ ਉਹਨਾਂ ਦੇ ਸੋਚ ਦੇ ਧਾਰਨੀ ਹੋਣਾ ਚਾਹੀਦਾ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਤਰ੍ਹਾਂ ਜੋ ਸਿਰ ਜੋੜ ਕੇ ਬੈਠਾਂਗੇ ਤੇ ਨਗਰ ਦੀਆਂ ਹੋਰ ਬਹੁਤ ਸਮੱਸਿਆਵਾਂ ਜਿਨ੍ਹਾਂ ਦਾ ਅਸੀਂ ਸਮਾਧਾਨ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਅੱਜ ਆਪਾਂ ਸਾਰੇ ਸਮਾਜਿਕ ਕ੍ਰਾਂਤੀ ਔਰ ਆਰਥਿਕ ਮੁਕਤੀ ਅੰਦੋਲਨ ਦੇ ਝੰਡਾ ਬਰਦਾਰ ਸਰਦਾਰ ਮੋਹਨ ਸਿੰਘ ਜੀ ਦੇ ਪੰਜਵੀਂ ਵਰਸੀ ਦੇ ਮੌਕੇ ਤੇ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕਰਨ ਵਾਸਤੇ ਇਕੱਤਰਿਤ ਹੋਏ ਹਾਂ। ਸੋ ਸਾਰੇ ਸਾਥੀਆਂ ਦਾ ਹਾਰਦਿਕ ਸਵਾਗਤ। ਸੋ ਜਿਨ੍ਹਾਂ ਨੇ ਉਸ ਉੱਚੀ ਸੁੱਚੀ ਸੋਚ ਦੇ ਧਾਰਨੀ ਸਰਦਾਰ ਮੋਹਨ ਸਿੰਘ ਜੀ ਦੇ ਨਾਲ ਇਕਸੁਰ ਹੋ ਕੇ ਉਹਨਾਂ ਦੇ ਮੱਤ ਨੂੰ ਅਪਣਾਉਣ ਦੇ ਧਾਰਨੀ ਹੋਣ ਦਾ ਸਬੂਤ ਦਿੱਤਾ ਹੈ ਔਰ ਆਪਣਾ ਕੀਮਤੀ ਸਮਾਂ ਛੱਡ ਕੇ ਇੱਥੇ ਸਾਰੇ ਇਕੱਤਰ ਹੋਏ ਹਾਂ। ਔਰ ਮੈਂ ਇਹ ਦੱਸਣਾ, ਫਖਰ ਦੇ ਨਾਲ ਦੱਸਣਾ ਚਾਹੁੰਦਾ ਕਿ ਅੰਕਲ ਜੀ ਦੇ ਨਾਲ ਜਦੋਂ ਵੀ ਮਿਲੀਦਾ ਸੀਗਾ, ਜਦੋਂ ਵੀ ਉਹਨਾਂ ਦੇ ਨਾਲ ਮੁਲਾਕਾਤ ਹੁੰਦੀ ਸੀ, ਸਿਰਫ ਉਹਨਾਂ ਦਾ ਜਿਹੜਾ ਪੱਖ ਸੀਗਾ ਉਹ ਕਿਰਤੀਆਂ ਮਜ਼ਲੂਮਾਂ ਦੇ ਹੱਕਾਂ ਦੇ ਵਾਸਤੇ ਹੁੰਦਾ ਸੀਗਾ। ਔਰ ਕਦੇ ਵੀ ਕੋਈ ਵੀ ਬੰਦਾ, ਮੈਂ ਬਿਲਗਾ ਨਹੀਂ ਬਲਕਿ ਇਲਾਕੇ ਦੇ ਵਿੱਚੋਂ ਵੀ ਕੋਈ ਇਹ ਨਹੀਂ ਕਹਿ ਸਕਦਾ ਕਿ ਇਹਨਾਂ ਨੇ ਹਾਕਮ ਜਮਾਤ ਦੇ ਧਿਰ ਦੇ ਨਾਲ ਖੜ੍ਹੇ ਨੇ ਔਰ ਮਜ਼ਦੂਰਾਂ ਦੇ ਹੱਕਾਂ ਦੀ ਮਤਲਬ ਅੱਖੋਂ ਪਰੋਖੇ ਕੀਤਾ ਹੈ। ਔਰ ਜਦੋਂ ਵੀ ਉਹਨਾਂ ਨੇ ਸੰਘਰਸ਼ ਕੀਤਾ ਆ, ਜਦੋਂ ਸੰਘਰਸ਼ ਵਿੱਢਿਆ ਆ, ਸਮਾਜਿਕ ਤੌਰ 'ਤੇ ਚਾਹੇ ਦੋ ਤੁਰੇ ਨੇ ਜਾਂ ਚਾਰ ਜਣੇ ਉਹਨਾਂ ਦੇ ਨਾਲ ਤੁਰੇ ਨੇ, ਪਰ ਉਹਨਾਂ ਨੇ ਕਦੇ ਵੀ ਪਿੱਛਾ ਮੁੜ ਕੇ ਨਹੀਂ ਵੇਖਿਆ ਹੈ। ਸਗੋਂ ਮਤਲਬ ਵੱਡੇ ਹੌਸਲੇ ਦੇ ਨਾਲ ਉਹ ਚਾਹੇ ਫਤਿਹ ਹਾਸਲ ਹੋਈ ਚਾਹੇ ਨਹੀਂ, ਲੇਕਿਨ ਗਰੀਬਾਂ ਦੇ ਔਰ ਮਜ਼ਲੂਮਾਂ ਦੇ ਹੱਕਾਂ ਵਾਸਤੇ ਸਦਾ ਜਿਹੜਾ ਸੰਘਰਸ਼ ਹੈ ਉਹ ਲੜਿਆ ਅਤੇ ਉਹਨੂੰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕੀਤੀ ਹੈ। ਸੋ ਮੈਂ ਅੱਜ ਜਿਹੜਾ ਪਰਿਵਾਰ ਨੇ ਇਹ ਉਪਰਾਲਾ ਕੀਤਾ ਹੈ ਔਰ ਸਦਾ ਹੀ ਕਰਦੇ ਆਏ ਨੇ। ਸੋ ਮੈਂ ਸਰਦਾਰ ਰਜਿੰਦਰ ਸਿੰਘ ਜੀ ਔਰ ਰਾਮਪਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿੰਨੇ ਵੀ ਪਤਵੰਤੇ ਸੱਜਣ ਉਹਨਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਦੇ ਦਿਹਾੜੇ ਇਸ ਵਿਚਾਰ ਨੂੰ, ਇਸ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਣ ਦਾ ਪ੍ਰਣ ਕੀਤਾ ਹੈ। ਸੋ ਮੈਂ ਸਮਝਦਾ ਕਿ ਇਹੀ ਜਿਹੜੇ ਵਿਚਾਰ ਨੇ ਉਹੀ ਸਰਦਾਰ ਮੋਹਨ ਸਿੰਘ ਜੀ ਨੂੰ ਸੱਚੀ ਸ਼ਰਧਾਂਜਲੀ ਦੇ ਸ਼ਰਧਾ ਦੇ ਸੁਮਨ ਫੁੱਲ ਨੇ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।